ਦੂਜੀ ਵਹਿੜ ਦੱਸੋ ਜਾਣਕਾਰੀ।
ਇਹ ਵੀਰੇ 7 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
7 ਕਿਲੋ ਹੀ ਦੁੱਧ ਹੈ।
ਠੀਕ ਆ।
ਇਹਦਾ ਰੇਟ ਵੀ 33,000 ਹੀ ਹੈ।
7 ਮਹੀਨੇ ਦੀ ਗੱਭਣ ਤੇ 7 ਲੀਟਰ ਦੁੱਧ ਤੇ ਤੋਕੜ ਗੱਭਣ। ਇਧਰ ਨੂੰ ਹੋ ਜਾਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਦੇ ਫਾਰਮ ਚੋਂ ਵੀਡੀਓ ਕਵਰ ਕਰ ਰਹੇ ਹਾਂ ਨਿੰਮੋ ਬੁਲਟ ਵਾਲੀ ਦੇ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਂ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ। ਵੈਸੇ ਨਿੰਮੋ ਕਹਿੰਦੇ ਆ, ਬੁਲਟ ਵਾਲੀ।
ਨਿੰਮੋ। ਹਾਂ।
ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ 5-7 ਕੁ ਦਿਨ ਲਊਗੀ ਸੂਣ ਦੇ, ਸੂਣ ਵਾਲੀ ਹੈ, ਦੂਜੇ ਸੂਏ ਸੂੰਦੀ ਹੈ।
ਹਾਂਜੀ।
ਤੇ ਰੇਟ ਹੈਗਾ 33,000 ਰੁਪਿਆ।
ਠੀਕ ਆ, 33,000 ਰੁਪਿਆ ਰੇਟ ਆ। ਠੀਕ ਹੈ ਜੀ। ਸੂਣ ਦੇ 5-7 ਦਿਨ ਰਹਿੰਦੇ ਜੀ।
ਲੈ ਜੂਗੀ ਬਾਈ, ਇਹ ਵੱਧਦੀ ਰਹੀ, 8 ਦਿਨ ਲਈ ਜਾਊ। ਹਾਂ।
ਠੀਕ ਆ, ਰੇਟ ਦੱਸਿਆ 33,000।
ਹਾਂ।
ਠੀਕ ਆ। ਹਾਂਜੀ ਭੈਣ ਜੀ, ਦੂਜੀ ਵਹਿੜ ਦੱਸੋ ਜਾਣਕਾਰੀ।
ਇਹ ਵੀਰੇ 7 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
7 ਕਿਲੋ ਹੀ ਦੁੱਧ ਹੈ।
ਠੀਕ ਆ।
ਇਹਦਾ ਰੇਟ ਵੀ 33,000 ਹੀ ਹੈ।
7 ਮਹੀਨੇ ਦੀ ਗੱਭਣ ਤੇ 7 ਲੀਟਰ ਦੁੱਧ ਤੇ ਤੋਕੜ ਗੱਭਣ। ਇਧਰ ਨੂੰ ਹੋ ਜਾਈ ਮਾੜੀ, ਮੈਂ ਵੀਡੀਓ ਕਵਰ ਕਰ ਲਾਂ। ਲਓ ਜੀ, ਫੇਸ ਦਿਖਾ ਦੀ ਤੁਹਾਨੂੰ ਗਾਂ ਦਾ ਤੇ ਕੱਦ ਬੈੱਡ ਸੁੱਕਣਾ ਸੋਹਣਾ। ਤੇ ਲਓ ਜੀ, ਤੇ ਚੈੱਕ ਕਰ ਸਕਦੇ ਹੋ ਤੋਕੜ ਗੱਭਣ ਗਾਂ। ਠੀਕ ਹੈ ਜੀ, 2 ਨੰਬਰ ਹਨਾ। 3 ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ 8 ਕਿਲੋ ਦੁੱਧ ਹੁੰਦੀ ਹੈ।
ਹਾਂਜੀ।
ਤੇ 23,000 ਰੁਪਏ ਰੇਟ ਇਹਦਾ।
8 ਲੀਟਰ ਦੁੱਧ ਤੇ 23,000 ਰੁਪਿਆ ਰੇਟ ਆ ਤੇ ਫੇਸ ਚੈੱਕ ਕਰ ਸਕਦੇ ਹੋ। ਲਓ ਜੀ।
ਚਵਾਈ ਚਬੂਈ ਪੂਰੀ ਓਕੇ, ਕੋਈ ਇਹੋ ਜਿਹੀ ਗੱਲ ਨਹੀਂ, ਪੂਰੇ ਓਕੇ।
ਥਣ ਥੁਣ ਦੀ ਓਕੇ ਰਿਪੋਰਟ।
ਹਾਂ, ਦਿਖਾ ਦੇ ਬਾਈ, ਲੈ ਥਣ ਪਿੱਛੇ।
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਆਹ ਤੋਕੜ ਗੱਭਣ ਦਾ ਵੀ ਤੁਹਾਨੂੰ ਦਿਖਾ ਦੀ ਫੇਸ। ਲਓ ਜੀ। ਹਾਂਜੀ ਭੈਣ ਜੀ, 4 ਨੰਬਰ ਬਾਰੇ ਦੱਸੋ ਜੀ ਗੱਲਬਾਤ।
ਇਹ ਵੀਰੇ ਇਹਦਾ ਰੇਟ ਵੀ 33,000 ਹੈ।
ਹਾਂਜੀ।
10 ਲੀਟਰ ਦੁੱਧ ਹੁੰਦੀ ਹੈ।
ਇਹ 10 ਲੀਟਰ ਦੁੱਧ, ਗੱਭਣ ਗੁੱਭਣ?
ਗੱਭਣ ਨਹੀਂ ਹੈਗੀ ਵੀਰੇ।
ਟੀਕਾ ਟੂਕਾ ਭਰਾ ਰਹੀ?
ਨਾ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਲੇਵਾ। ਤੇ ਇਹ ਮੰਨ ਕੇ ਚਲੋ 2 ਵਜੇ ਦੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ। ਠੀਕ ਹੈ ਜੀ। ਰੇਟ ਭੈਣ ਜੀ ਨੇ ਆਪਾਂ ਨੂੰ ਦੱਸਤਾ, ਇਹ 4 ਨੰਬਰ ਸੀ। ਹਾਂਜੀ ਭੈਣ ਜੀ, 5 ਨੰਬਰ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ 15 ਕਿਲੋ ਦੁੱਧ ਹੁੰਦੀ ਹੈ।
ਹਾਂਜੀ।
ਤੇ ਟੀਕਾ ਭਰਾਇਆ ਵੈਸੇ ਆਪਾਂ ਫੰਡਰ ਕਰਕੇ ਦੇਵਾਂਗੇ, ਅਗਲਾ ਕੱਲ ਨੂੰ ਲਾਂਭਾ ਦੇਊ ਹਨਾ।
ਹਾਂਜੀ।
ਹੁਣੀ ਭਰਾਇਆ, 20 ਕੁ ਦਿਨ ਹੋਏ ਨੇ ਟੀਕਾ।
ਠੀਕ ਆ।
ਤੇ ਰੇਟ ਹੈਗਾ 55,000।
ਰੇਟ 55,000।
ਦੁੱਧ ਹੈਗਾ 14-15 ਕਿਲੋ।
14-15 ਲੀਟਰ ਦੁੱਧ ਆ। ਥਣ ਥੁਣ ਦੀ ਓਕੇ ਭੈਣ ਜੀ?
ਪੂਰੀ ਓਕੇ।
ਦੋ ਡੰਗ ਚੋਲੇ?
ਭਾਵੇਂ ਪੰਜ ਟਾਈਮ ਚੋ।
ਠੀਕ ਆ ਜੀ। ਲੋ ਭਰਾ ਇਹਦਾ ਵੀ ਰੇਟ ਦੱਸਤਾ। ਠੀਕ ਹੈ ਜੀ। ਤੇ 6 ਨੰਬਰ ਭੈਣ ਜੀ।
ਇਹਦੇ ਥੱਲੇ ਵੀਰੇ 10 ਕਿਲੋ ਦੁੱਧ ਹੈ।
ਹਾਂਜੀ।
35,000 ਰੁਪਏ ਰੇਟ ਹੈ ਇਹਦਾ।
10 ਲੀਟਰ ਦੁੱਧ ਆ ਤੇ 35,000 ਰੁਪਇਆ ਰੇਟ ਆ। ਟੀਕਾ ਟੱਲਾ?
ਇਹਦੇ ਨਹੀਂ ਭਰਾਇਆ ਵੀਰੇ ਟੀਕਾ।
ਠੀਕ ਆ।
ਹਾਂਜੀ ਭੈਣ ਜੀ, ਜਰਸੀ 7 ਨੰਬਰ।
ਇਹਦਾ ਵੀ ਵੀਰੇ 33,000 ਹੀ ਰੇਟ ਹੈ, 8 ਕਿਲੋ ਇਹ ਦਿੰਦੀ ਹੈ।
ਹਾਂਜੀ, 33,000 ਰੇਟ ਆ, 8 ਲੀਟਰ ਦੁੱਧ ਆ, ਟੀਕਾ ਟੱਲਾ?
ਟੀਕਾ ਨਹੀਂ ਭਰਾਇਆ ਬਾਈ ਇਹਦੇ।
ਠੀਕ ਆ, ਫੇਸ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਸੋਹਣਾ, ਤੇ ਥਣ ਥੁਣ ਭੈਣ ਜੀ ਓਕੇ ਜਮਾ?
ਪੂਰੇ।
ਠੀਕ ਆ, ਲਓ ਜੀ ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ। ਹਾਂਜੀ ਭੈਣ ਜੀ, ਅਗਲੀ 8 ਨੰਬਰ।
ਇਹ ਵੀਰੇ ਸੱਤਵਾਂ ਮਹੀਨਾ ਗੱਭਣ ਨੂੰ ਲੱਗਿਆ।
ਹਾਂਜੀ,
ਇੱਕ ਟਾਈਮ ਚੋਣੇ 6 ਕਿਲੋ ਹੁੰਦੀ ਇੱਕ ਟਾਈਮ, ਤੇ ਇੱਕ ਥਣ ਦੀ ਤਿੱਲ ਹੈ।
ਇੱਕ ਥਣ ਦੀ ਤਿੱਲ ਆ।
ਹੂੰ।
ਵਧੀਆ ਕੀਤਾ ਦੱਸਤਾ ਪਹਿਲੇ, ਕਿਉਂ ਦੱਸੇ ਤਾਂ ਹੱਕ ਬਣਦਾ।
ਨਹੀਂ ਨਹੀਂ, ਜਿਹੜੀ ਗੱਲ ਨਹੀਂ ਸਾਹਮਣੇ ਆਉਣਾ ਉਹਦਾ ਕੀ ਹੈ?
ਕਿਹੜਾ ਥਣ ਜੀ ਉਹਦਾ?
ਇੱਧਰਲੇ ਪਾਸੇ ਆ।
ਠੀਕ ਆ, ਉਹਦੇ ਚੋਂ ਦੁੱਧ ਆਉਂਦਾ ਕਿ ਘੱਟ ਹੀ ਜਮੇ?
ਦੁੱਧ ਆਉਂਦਾ ਪਰ ਥੋੜੀ ਸਿੱਧੀਆਂ ਜਿਹੀਆਂ ਮਾਰੀ ਜਾਂਦੀ ਹੈ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ, ਰੇਟ ਵੀ ਭੈਣ ਜੀ ਨੇ ਦੱਸਤਾ। ਭੈਣ ਜੀ ਕੋਲ ਗਾਵਾਂ ਹੀ ਗਾਵਾਂ, ਠੀਕ ਆ ਜੀ, ਚੈੱਕ ਕਰ ਸਕਦੇ ਹੋ 8 ਗਾਵਾਂ। ਜਿਹੜੀ ਵੀ ਪਸੰਦ ਆਉਂਦੀ ਆ ਨੰਬਰ ਮੁਤਾਬਕ ਭੈਣ ਜੀ ਨੂੰ ਤੁਸੀਂ ਦੱਸ ਸਕਦੇ ਹੋ। ਤੋਰਾ ਤੋਰਾ ਓਕੇ ਆ, ਤਸੱਲੀ ਤੇ ਚੈੱਕ ਤੁਸੀਂ ਆਪ ਕਰਨੀ ਆ। ਭੈਣ ਦਾ ਵਪਾਰ ਦਾ ਕੰਮ ਆ ਭਰਾ, ਮੁੜ ਕੇ ਕਈ ਵਾਰਾਂ ਬੰਦੇ ਕਹਿੰਦੇ ਲਾਂਭਾ ਦਿੰਦੇ ਆ ਵੀ ਐ ਨਹੀਂ ਆਏ ਆ, ਚਾਹੇ ਦੋ ਡੰਗ ਤਿੰਨ ਡੰਗ ਚਾਹੇ ਚੋ ਕੇ ਤਸੱਲੀ ਕਰਕੇ ਲੈ ਜਾਓ ਭਰਾ, ਹਨਾ। ਇਹਦੇ ਕਿਹੜਾ ਘਰ ਦੀਆਂ ਬੱਸੀਆਂ ਭੈਣ ਦੀਆਂ, ਠੀਕ ਆ ਨਾ। ਲਓ ਜੀ ਚੈੱਕ ਕਰ ਸਕਦੇ ਹੋ, ਜਿਹੜੀ ਵੀ ਫਿੱਟ ਆਉਂਦੀ ਆ, ਰੇਟ ਬਿਲਕੁਲ ਜਾਇਜ਼ ਹੁੰਦੇ ਆ, ਕਿਉਂਕਿ ਇਹ ਪਿੰਡਾਂ ਚੋਂ ਮਾਲ ਲਿਆਉਂਦੀ ਜ਼ਿਆਦਾ ਕਰਕੇ, ਤੇ ਤਾਂ ਕਰਕੇ ਰੇਟ ਇਹਦੇ ਬਿਲਕੁਲ ਸਹੀ ਹੁੰਦੇ ਆ, ਹਨਾ। ਤੇ ਮੰਡੀਆਂ ਦੇ ਤੁਹਾਨੂੰ ਪਤਾ ਹੀ ਆ ਜੀ, ਜੇ ਇਹੋ ਜਿਹੀਆਂ ਗਾਵਾਂ ਲੈਣੀਆਂ ਤਾਂ ਕਿੰਨੇ ਕਿੰਨੇ ਰੇਟ ਆ ਜੀ। ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.